ਕਿੰਨੇ ਹੀ ਦੇਗੇ ਜਿਹੜੇ ਉਹਦੇ ਪਿੱਛੇ ਖੜੇ ਨੇਗੇ ਤੁਸੀਂ ਉਹਨੂੰ ਮਿੱਟੀ ਕਲੀ ਸਮਝ ਰਹੇ ਹੋ ਨਹੀਂ ਮੈਂ ਕਹਿੰਦੀ ਹਾਂ ਵੀ ਚੱਲ ਵਿਚਾਰੇ ਦਾ ਸਨਸਕਾਰ ਹੋ ਜਾਏ ਟਾਈਮ ਨਾ ਕਾ ਤਾਂ ਰੋਲਿਆ ਜਾਂਦਾ ਹੈ ਤੁਹਾਡੇ ਤੱਕ ਸਰਕਾਰ ਨੇ ਕਦੋਂ ਪਹੁੰਚ ਕੀਤੀ ਮੈਂ ਮੈਂ ਮੋਬਾਈਲ ਤੇ ਵੇਖਿਆ ਸੀ ਹੁਣ ਤੁਹਾਨੂੰ ਕਿਸੇ ਨੇ ਹੁਣ ਤੁਹਾਨੂੰ ਕਿਸੇ ਨੇ ਬੁਲਾਇਆ ਨਹੀਂ ਜੀ ਕਿਸੇ ਨੇ ਨਹੀਂ ਬੁਲਾਇਆ ਸੀ ਆਪ ਦੀ ਆਪ ਆਏ ਹਾਂ ਜੀ ਮਾਤਾ ਜੀ ਕਿਹਦੇ ਨਾਲ ਆਇਆ ਤੁਸੀਂ ਇੱਥੇ ਅਸੀਂ ਗੱਡੀ ਤੇ ਆਏ ਹਾਂ ਜੀ ਪਰਾਈਂ ਕਿਹੜੀ ਜਗ੍ਹਾ ਤੇ ਰਹਿੰਦੇ ਹੋ ਤੁਸੀਂ ਅਸੀਂ ਮਰਾ ਅੱਜ ਹਾਂ ਮਤਪੁਰੇਪੁਰ ਨਹੀਂ ਜਿਹੜਾ ਉਹਦੇ ਨਾਲ ਉਹਦੀਆਂ ਇੱਕ ਦੋ ਭੈਣਾਂ ਦੱਸਦੇ ਨੇ ਦੋ ਭੈਣਾਂ ਰਹਿ ਰਹੀ ਨੇ ਨਾਲ ਠੀਕ ਹੈ ਉਹਦੇ ਪਿਤਾ ਜੀ ਨੇ ਜਿਹੜੇ ਉਹ ਡਰਾਈਵਰ ਨੇ ਡਰਾਈਵਿੰਗ ਕਰਦੇ ਨੇ ਉਹ ਰਹਿੰਦੇ ਨੇ ਮਤਲਬ ਉਹ ਅਲੱਗ ਰਹਿ ਰਹੇ ਨੇ ਫਿਰ ਤੁਸੀਂ ਅਲੱਗ ਰਹਿ ਰਹੇ ਹੋ ਮੈਂ ਤਾਂ ਫਿਰ ਅਲੱਗ ਰਹਿਣਾ ਇਹ ਜਿਹੜਾ ਭੈਣ ਇੱਕ ਵਿਆਹੀ ਹੈ ਜੀ ਪਿਓ ਡਰਾਈਵਰੀ ਨਹੀਂ ਕਰਦਾ ਨਹੀਂ ਦੋ ਭੈਣ ਭਰਾ ਇੱਕ ਮਾਰੇ ਸੀ ਛੋਟੀ ਭੈਣਾਂ ਕਰਕੇ ਛੱਡਿਆ ਨਹੀਂ ਜੀ ਸਾਡੇ ਕੋਲ ਇੱਧਰ ਦੇਖੀਏ ਇੱਧਰ ਦੇਖਾਂਗੇ ਇੱਧਰ ਇੱਧਰ ਤੁਸੀਂ ਸਾਹਮਣੇ ਨਹੀਂ ਜਿਹੜੀ ਕੁੜੀਆਂ ਸੀ ਉਹ ਵੀ ਤੁਹਾਡੇ ਨਾਲ ਨਹੀਂ ਰਹਿੰਦੀਆਂ ਨਹੀਂ ਜੀ ਉਹ ਇਹਦੇ ਨਾਲ ਹੀ ਰਹਿੰਦੇ ਸੀ ਹਾਂਜੀ ਹਾਂਜੀ ਉਹ ਦਾਦੀ ਮਰ ਕਿੱਥੇ ਭੈਣ ਭਾਈ ਅਲੱਗ ਰਹਿੰਦੇ ਸੀ ਆਹ ਜਿਹੜੀ ਦਾਦੀ ਮਰ ਗਈ ਉਹਦੇ ਨਾਲ ਸਿੱਧੇ ਰਾਂ ਸਾਲ ਤੋਂ ਜਿਹੜਾ ਉਹਦਾ ਪਾਲਣ ਪੋਸ਼ਣ ਹੋ ਰਿਹਾ ਤੁਸੀਂ ਕਹਿੰਦੇ ਵੀ 13 ਸਾਲ ਤੋਂ ਅਲੱਗ ਹੋ ਗਿਆ ਮੁੰਡਾ 13 ਸਾਲ ਹਾਂਜੀ ਉਦੋਂ 13 ਸਾਲ ਦੇ ਵਿੱਚ ਤੁਸੀਂ ਕਦੇ ਸੰਪਰਕ ਕੀਤਾ ਉਹਦੇ ਨਾਲ ਹਾਂਜੀ ਨਾਨਕੀ ਆਉਂਦਾ ਸੀ ਮੇਰੇ ਕੋਲੇ 10 10 ਦਿਨ ਲੱਗ ਜਾਂਦਾ ਸੀ ਰਹਿੰਦਾ ਸੀ ਆਂਗਾ ਜੀ ਕੁੜੀ ਵੱਡੀ ਆਉਂਦੀ ਜਾਂਦੀ ਹੈ ਜੀ ਛੋਟੀ ਛੋਟੇ ਨਾਲ ਨਹੀਂ ਛੋਟੀ ਨਹੀਂ ਕੁੜੀ ਨਹੀਂ ਆਈ ਵੀਰੇ ਪਰ ਪਿੰਡ ਵਾਲੇ ਤਾਂ ਕਹਿੰਦੇ ਨੇ ਕਿ ਤੁਹਾਡੇ ਨਾਲ ਸੰਪਰਕ ਹੀ ਨਹੀਂ ਰਿਹਾ ਹੈਗਾ ਜੀ ਜਦੋਂ ਮਰਜੀ ਫੋਨਾਂ ਤੇ ਵੇਖ ਲਓ ਤੁਸੀਂ ਠੀਕ ਹੈ ਛੋਟੀ ਕੁੜੀ ਸਰ ਨਾਲ ਕਿਉਂ ਨਹੀਂ ਆਈ ਵੱਡੀ ਐ ਹੁੰਦੀ ਰਹੀ ਐ ਛੋਟੀ ਨੇ ਆਪਾਂ ਐ ਮੈਂ ਗੱਪ ਨਹੀਂ ਮਾਰਦੇ ਛੋਟੀ ਆਪਣੇ ਨਾਲ ਫੋਨ ਤੇ ਗੱਲ ਵੀ ਛੋਟੀ ਉਹਨਾਂ ਦੇ ਪ੍ਰਾਈਸ ਸਰਚ ਆ ਜੀ ਵੱਡੀ ਆ ਦੇ ਸੌਰੀ ਅੱਛਾ ਜਿਹੜੀ ਕੋਈ ਭੂਆ ਹੈ ਹਾਂਜੀ ਜਿਹੜੀ ਕਿ ਦੱਸਿਆ ਜਾਂਦਾ ਕਿ ਪੰਜਾਬ ਪੁਲਿਸ ਦੇ ਵਿੱਚ ਵੀ ਆ ਉਹਦੇ ਨਾਲ ਤੁਹਾਡਾ ਸੰਪਰਕ ਰਹਿੰਦਾ ਨਹੀਂ ਜੀ ਕੋਈ ਨਹੀਂ ਰਹਿੰਦਾ ਨਹੀਂ ਬਸ ਠੀਕ ਹੈ ਹੁਣ ਕੀ ਮੰਗਾ ਸਰ ਫਿਰ ਤੁਸੀਂ ਕੀ ਕੀ ਜੇ ਲਾਸਟ ਦੱਸੋ ਜਿਹਨੇ ਕਰਮ ਕੀ ਆਏ ਹੋ ਲਾਸਟ ਕੀ ਕਰ ਰਹੇ ਹੋ ਮੈਂ ਉਹ ਵੇਖਣ ਆਈ ਸੀ ਮੁੰਡੇ ਦਾ ਅੱਛਾ ਮੂਹ ਵੇਖਣ ਆਈ ਸੀ ਜੀ ਮੁੰਡੇ ਦਾ ਬਾਕੀ ਉਹਦੀ ਲਾਸਣਾ ਉਹ ਹੋਵੇ ਉਹਨੂੰ ਸੀਰਦੀ ਉਹ ਦਿੱਤਾ ਜਾਵੇ ਉਹਦਾ ਸਿਸਕਾਰੂ ਕੀ ਤੁਸੀਂ ਉਹਦੀ ਮੰਗ ਕੀਤੀ ਜਿਹੜੀ ਉਹਦਾ ਸਮਰਥਨ ਕਰਦੇ ਹੋਗੇ ਨਹੀਂ ਜੀ ਆਪਾਂ ਕੋਈ ਕਿਸੇ ਵੰਦੀ ਨਾਲ ਹੈ ਨਹੀਂ ਜੀ ਪੈਸੇ ਨਹੀਂ ਅਸੀਂ ਕਿਸੇ ਪ੍ਰਾਪਰ ਤੋਲ ਨਹੀਂ ਆ ਸਾਡਾ ਮੁੰਡਾ ਮੁੜੇ ਨਹੀਂ ਜੀ ਕੋਈ ਗਲਤੀ ਨਹੀਂ ਕਰੀ ਨਹੀਂ ਤੁਹਾਨੂੰ ਲੱਗਦਾਗਾ ਨਹੀਂ ਜੀ ਮੈਂ ਤਾਂ ਕਹਿੰਦੀ ਆ ਵੀ ਜਾਂਦਾ ਹੀ ਨਾ ਹੋਰ ਮਾਮਾ ਦੇ ਪੁੱਤ ਵੀ ਮੁੜਿਆ ਹੁਣ ਜਿਹੜੇ ਗਏ ਆ ਮੇਰਾ ਤਾਂ ਵਿਚਾਰਾ ਜਾਨ ਕਮਾਵਾ ਲੈ ਚੁੱਕਾ ਹੈ ਤੁਹਾਡੀ ਦੂਜੀ ਸ਼ਾਦੀ ਤੋਂ ਤੁਹਾਡੇ ਕਿੰਨੇ ਬੱਚੇ ਨੇ ਦੋ ਜੀ ਤੋ ਹਾਂ ਜੀ ਤੁਹਾਡੇ ਉਹ ਹਸਬੰਦ ਉਹ ਕੁੜੀਆਂ ਜੀ ਦੋ ਕੁੜੀਆਂ ਉਹ ਹਸਬੰਦ ਨਾਲ ਆਏ ਨੇ ਅੱਜ ਤੁਹਾਡੇ ਨਹੀਂ ਜੀ ਉਹ ਤਾਂ ਅਗਲੇ ਕਿਉਂ ਆਉਂਦੇ ਨੇਗੀ ਉਹਨਾਂ ਦਾ ਕੀ ਕਹਿਣਾ ਹੈ ਇਸ ਬਾਰੇ ਜਦੋਂ ਤੁਸੀਂ ਉਹਨਾਂ ਨੂੰ ਦੱਸ ਕੇ ਆਏ ਉਹਨਾਂ ਨੇ ਸਾਡੇ ਨਾਲ ਗੱਲ ਕਰੀ ਨਹੀਂ ਜੀ ਇਹਨਾਂ ਦੇ ਬੱਚਿਆਂ ਦੀ ਮੈਂ ਕਰੀ ਨਹੀਂ ਨਾ ਉਹ ਆਉਂਦੇ ਨਾ ਹੁਣ ਇਹ ਬੋਲੋ ਜੀ ਤੁਸੀਂ ਤੁਸੀਂ ਦੱਸੋ ਉਹਨਾਂ ਦੀ ਕੋਈ ਗੱਲ ਹੀ ਨਹੀਂ ਸੀ ਜੀ ਉਹਨਾਂ ਵੀ ਤਾਂ ਨਾ ਹੀ ਜਾਂਦੇ ਆਉਂਦੇ ਸੀਗੇ ਤੇ ਤੁਸੀਂ ਵੀ ਇਹਨਾਂ ਦੇ ਨਾਲ ਉੱਥੇ ਸੌਰੀ ਰਹੇ ਨੇ ਉਹਨਾਂ ਦੇ ਨਹੀਂ ਨਹੀਂ ਮੈਂ ਉਹਦੇ ਪਿੱਛੇ ਲੇ ਗਿਆ ਇਸ ਕਾਲੇ ਜਦੋਂ ਪਤਾ ਲੱਗ ਗਿਆ ਮੈਂ ਮੈਂ ਰੀਤੀ ਆ ਮੈਂ ਉਹ ਕੀਤੀ ਆ ਮੈਂ ਵੀ ਸਿਰੋਂ ਨੰਗੀ ਸੀ ਮੇਰੇ ਕੋਲੇ ਕੋਈ ਹੋਣੀ ਸੀ ਮੈਂ ਕੇਸ ਝਗੜਿਆ ਇਹਨਾਂ ਨੇ ਕੋਈ ਨਿਆਣੀ ਦਿੱਤਾ ਇਹ ਤਰੀਕ ਤੇ ਨਹੀਂ ਸੀ ਜਾਂਦੇ ਸਰਕਾਰ ਨੇ ਮੈਨੂੰ ਇੱਕ ਤਰਫਾ ਲਿਖ ਕੇ ਦੇਤਾ ਵੀ ਤੂੰ ਕਿਉਂ ਖੱਜਲ ਖਵਾਰ ਹੋਈਆਂ ਕੁੜੀ ਨੂੰ ਵਿਆਹ ਦੇ ਸ਼ੁਭ ਕਰਨ ਦੇ ਪਿਤਾ ਜੀ ਨਾਲ ਤੁਹਾਡਾ ਤਲਾਕ ਹੋਇਆ ਜਾਂ ਪੰਚਾਇਤੀ ਤਲਾਕ ਹੋਇਆ ਜਾਂ ਉਹਦੇ ਨਾਲ ਦੇ ਤਾਂ ਕੁਝ ਨਹੀਂ ਕੀਤਾ ਜੀ ਇਹਨਾਂ ਨੂੰ ਬੋਲਣ ਦੋ ਨਾ ਮਾਤਾ ਜੀ ਤੁਸੀਂ ਜਾਦਾ ਬੋਲਦੇ ਹੋ ਪੁੱਛਣਾ ਨਹੀਂ ਉਹਨਾਂ ਨੇ ਉਹਨਾਂ ਨੇ ਵਕੀਲ ਸਾਹਿਬ ਨੇ ਜੀ ਜੱਜ ਨੇ ਇੱਕ ਤਰਫਾ ਕਰਤਾ ਉਹ ਤਰੀਕਾਂ ਤੇ ਨਹੀਂ ਗਏ ਜੀ ਅੱਛਾ ਉਹ ਕਹਿੰਦੇ ਵੀ ਸਾਡੇ ਕਿੰਨੋਂ ਵੀ ਇਹਨੂੰ ਕਿਸੇ ਇਹਨਾਂ ਨੂੰ ਮਤਲਬ ਫਿਰ ਇਹ ਤੁਹਾਡੇ ਫੇਵਰ ਦੇ ਵਿੱਚ ਐਕਸਪਰਟ ਡਾਈਵੋਰਸ ਹੋਇਆ ਹਾਂ ਜੀ ਹਾਂ ਜੀ ਉਸ ਤੋਂ ਬਾਅਦ ਤੁਸੀਂ ਕਾਨੂੰਨੀ ਤੌਰ ਤੇ ਵਿਆਹ ਦੂਜੇ ਪਾਸੇ ਕਰਵਾ ਲਿਆ ਹਾਂ ਕਰਵਾ ਲਿਆ ਉਹਨਾਂ ਨੇ ਕਿਹਾ ਸੀ ਠੀਕ ਹੈ ਧੰਨਵਾਦ ਜੀ ਕਰ ਲਓ